ਪਾਣੀ ਜੀ ਇੱਥੇ 5 ਫੁੱਟ ਤੋਂ ਜ਼ਿਆਦਾ ਹੀ ਹੋ ਚੁੱਕਾ ਹੈ। 5 ਫੁੱਟ ਤੋਂ ਜ਼ਿਆਦਾ ਪਾਣੀ ਹੋ ਗਿਆ ਤੇ ਇੱਥੇ ਖਾਣ ਪੀਣ ਦਾ ਤੇ ਪਸ਼ੂਆਂ ਦਾ ਚਾਰਾ ਜਿਹੜਾ ਬਿਲਕੁਲ ਨਹੀਂ ਹੈਗਾ।
ਬੜੀ ਮੁਸ਼ਕਲ ਹੈ ਪਾਣੀ 'ਚ, ਬਹੁਤ ਜ਼ਿਆਦੀ। ਡੰਗਰਾਂ ਲਈ ਨਹੀਂ ਕੋਈ ਆਉਣ ਦੀ ਚੀਜ਼ ਖਾਣ ਵਾਸਤੇ, ਡੰਗਰ ਭੁੱਖੇ ਨੇ। ਜੋਲਡਨ ਸੰਧੂ ਜਿਹੜਾ ਉਹ ਆਇਆ ਸੀਗਾ।
ਅੱਛਾ, ਤੇ ਉਸ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਆਇਆ?
ਨਹੀਂ, ਹੋਰ ਬਾਬੇ ਆਉਂਦੇ ਜਾਂ ਲੰਗਰ ਲੁੰਗਰ ਲੈ ਕੇ। ਅਰੇ ਆਵੇ ਪੈਰ ਗਲੇ, ਮਾੜਾ ਹਾਲ, ਇੱਥੇ ਕੋਈ ਦਵਾਈ ਦੂਈ ਨਹੀਂ, ਕੁਛ ਨਹੀਂ ਲੈ ਕੇ ਆ ਰਿਹਾ।
ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਅਜਨਾਲੇ ਹਲਕੇ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਜਿਹੜੇ ਕਿ ਦੱਸ ਦਈਏ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ajnala ਹਲਕੇ ਦੇ ਨਾਲ ਲੱਗਦੇ ਜਿਹੜੇ 88 ਦੇ ਕਰੀਬ ਜਿਹੜੇ ਪਿੰਡ ਹੈਗੇ ਨੇ, ਉਹਨਾਂ 'ਚ ਇੱਕ ਪਿੰਡ 'ਚ ਆਏ ਆ। ਦੱਸ ਦਈਏ ਕਿ ਇੱਥੋਂ ਪਾਕਿਸਤਾਨ ਮਹਿਜ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਆ। ਤਾਂ ਬਾਰਡਰਾਂ ਦੇ ਨਾਲ ਲੱਗਦੇ ਪਿੰਡ ਨੇ, ਹਾਲਾਤ ਤੁਸੀਂ ਵੇਖ ਸਕਦੇ ਹੋ। ਇਹ ਪਿੰਡਾਂ ਦੇ ਰਸਤੇ ਨੇ, ਇਹ ਪਿੰਡਾਂ ਦੇ ਆਮ ਰਸਤੇ ਨੇ, ਜਿੱਥੇ ਕਿ ਕਿੰਨਾ ਕਿੰਨਾ ਪਾਣੀ ਜਿਹੜਾ ਤੁਸੀਂ ਵੇਖ ਸਕਦੇ ਇੱਥੇ ਰੁਕਿਆ ਹੋਇਆ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਇੰਨੇ ਜ਼ਿਆਦਾ ਮਾੜੇ ਹਾਲਾਤ ਜੋ ਪੰਜਾਬ ਦੇ ਹੋਏ ਨੇ, ਕਿਉਂਕਿ ਮੇਨ ਰੋਡ ਜਿਹੜੀ ਆ ਤੁਹਾਡੇ ਨਾਲ ਅਜਨਾਲੇ ਦੀ ਸਾਂਝੀ ਕੀਤੀ ਸੀਗੀ, ਜਿੱਥੇ ਕਿ ਰਮਦਾਸ ਨੂੰ ਜਾਂਦੇ ਰਸਤੇ ਸੀਗੇ, ਉੱਥੇ ਜ਼ਰੂਰ ਪਾਣੀ ਘੱਟ ਹੋਇਆ, ਲੇਕਿਨ ਇਹਨਾਂ ਪਿੰਡਾਂ ਦੇ ਵਿੱਚ ਹਾਲੇ ਵੀ ਮਾੜੇ ਹਾਲਾਤ ਜਿਹੜੇ ਲਗਾਤਾਰ ਬਣੇ ਹੋਏ ਨੇ। ਘਰਾਂ ਦੀ ਜੋ ਛੱਤਾਂ ਦੇ ਉੱਤੇ ਜੋ ਇਹਨਾਂ ਵੱਲੋਂ ਉੱਥੇ ਤੰਬੂ ਲਗਾ ਕੇ ਜੋ ਕਹਿ ਲਈਏ ਕਿ ਉੱਥੇ ਰੁਕਿਆ ਗਿਆ, ਉੱਥੇ ਰਹਿਣ ਬਸੇਰਾ ਆਪਣਾ ਕੀਤਾ ਗਿਆ। ਤਾਂ ਇਹ ਗਲੀਆਂ ਦੇਖ ਸਕਦੇ ਹੋ, ਇਹ ਪਿੰਡ ਦੀਆਂ ਗਲੀਆਂ ਨੇ। ਤਾਂ ਗਲੀਆਂ ਦੇ ਹਾਲਾਤ ਕਿੱਦਾਂ ਦੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਇੱਥੋਂ ਦੇ ਜਿਹੜੇ ਲੋਕ ਨੇ, ਵਸਨੀਕ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਇਹ ਕਿੰਨੇ ਕੁ ਮਾੜੇ ਹਾਲਾਤ ਹੈਗੇ ਨੇ? ਜਦੋਂ ਪਾਣੀ ਆਇਆ ਸੀਗਾ, ਕਿੰਨਾ ਕਿੰਨਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਹੈਗਾ ਸੀਗਾ?
ਬਹੁਤ ਪਾਣੀ ਜੀ ਇੱਥੇ 5 ਫੁੱਟ ਤੋਂ ਜ਼ਿਆਦਾ ਹੀ ਹੋ ਚੁੱਕਾ ਹੈ।
ਜੀ।
5 ਫੁੱਟ ਤੋਂ ਜ਼ਿਆਦਾ ਪਾਣੀ ਹੋ ਗਿਆ ਤੇ ਇੱਥੇ ਖਾਣ ਪੀਣ ਦਾ ਤੇ ਪਸ਼ੂਆਂ ਦਾ ਚਾਰਾ ਜਿਹੜਾ ਬਿਲਕੁਲ ਨਹੀਂ ਹੈਗਾ। ਇੱਥੇ ਜਿਹੜੀ ਇਹ ਸਹੂਲਤ ਕੋਈ ਵੀ ਜ਼ਿਆਦਾ ਨਹੀਂ ਮਿਲ ਰਹੀ। ਇਸ ਪਿੰਡ ਹਟਵਾਂ ਹੈਗਾ ਸਾਡਾ ਅਜਨਾਲੇ ਤੋਂ।
ਜੀ, ਕਿਉਂਕਿ ਕਾਫੀ ਹਟਵਾਂ ਪਿੰਡ ਆ, ਕਹਿ ਲਈਏ ਕਿ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਪਿੰਡ ਹੈਗੇ ਨੇ।
ਬਾਰਡਰ ਇੱਥੋਂ ਜੀ ਸਾਰਾ 4-5 ਕਿਲੋਮੀਟਰ ਦੂਰ ਹੈ ਜੀ।
ਜੀ, ਤਾਂ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਜੋ ਛੋਟੇ ਛੋਟੇ ਬੱਚੇ ਨੇ ਜਾਂ ਬਜ਼ੁਰਗ ਨੇ, ਕਿੰਨੀ ਕੁ ਦਿੱਕਤ ਹੋ ਰਹੀ ਹੈ ਘਰਾਂ ਦੇ ਵਿੱਚ?
ਦੇਖਦੇ ਨੇ ਜੀ, ਖਾਣਾ ਪੀਣਾ ਵੀ ਜਿਹੜਾ ਬਹੁਤ ਮੁਸ਼ਕਲ ਇਹਨਾਂ ਦਾ, ਪਸ਼ੂਆਂ ਦਾ ਚਾਰਾ ਵੀ ਬਹੁਤ ਮੁਸ਼ਕਲ ਹੈਗਾ ਜੀ।
ਜੀ।
ਸਾਰੇ ਜਿਹੜੇ ਪ੍ਰਭਾਵਿਤ ਨੇ ਹੜ੍ਹ ਤੋਂ। ਚਾਰ ਚੁਫੇਰੇ ਹੀ ਪਿੰਡ ਦੇ ਪਾਣੀ ਲੱਗਾ ਹੋਇਆ ਬਹੁਤ ਜ਼ਿਆਦਾ। ਇਹਨਾਂ ਦੀ ਕੋਈ ਸਾਰੀ ਅਸਲੀਅਤ ਦੱਸ ਨਹੀਂ ਸਕਦੇ ਵੀ ਕਿੰਨੀ ਕੁ ਅਸੀਂ ਤੰਗੀ ਵਿੱਚ ਬੈਠੇ ਹਾਂ।
ਇਹ ਜਿਹੜਾ ਰਸਤਾ ਦੇਖ ਰਹੇ ਆ, ਇਹ ਕਿੱਧਰ ਨੂੰ ਜਾਂਦਾ ਹੈ ਰਸਤਾ ਅੱਗੇ? ਕਿੰਨਾ ਕੁ ਪਾਣੀ ਅੱਗੇ ਹੋਰ ਹੈਗਾ?
ਰਸਤਾ ਜੀ ਇਹ ਜਾਂਦਾ ਅਜਨਾਲੇ ਨੂੰ, ਇੱਥੋਂ 7 ਕਿਲੋਮੀਟਰ ajnala ਜੀ।
ਜੀ।
ਇੱਥੋਂ ਕਾਫੀ ਪਾਣੀ, ਇੱਥੇ ਕੋਈ 8-8 ਫੁੱਟ ਤੋਂ ਜ਼ਿਆਦਾ ਪਾਣੀ ਅੱਗੇ ਹੋ ਸਕਦਾ ਹੈ ਜੀ।
ਜੀ।
ਤੇ ਉੱਥੋਂ ਪਾਰ ਨਹੀਂ ਕਰ ਸਕਦੇ। ਪੁਲ ਜਿਹੜਾ ਨਵਾਂ ਤਿਆਰ ਕਰਨ ਲੱਗੀ ਸਰਕਾਰ, ਨਹੀਂ ਹੋਇਆ ਉਹ।
ਤਾਂ ਇੱਥੇ ਤੁਹਾਡੇ ਕੋਲ ਕੋਈ ਪਹੁੰਚਿਆ ਸੀਗਾ ਸੇਵਾ ਲੈ ਕੇ? ਹਾਲੇ ਤੱਕ ਕੋਈ ਸਰਕਾਰੀ ਨੁਮਾਇੰਦਾ ਜਾਂ ਫਿਰ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚਿਆ ਸੀਗਾ ਇੱਥੇ ਸੇਵਾ ਲੈ ਕੇ?
ਨਹੀਂ, ਸਰਕਾਰੀ ਕੋਈ ਨਹੀਂ ਪਹੁੰਚਿਆ। ਪ੍ਰਾਈਵੇਟ ਜੋ ਪਿੰਡਾਂ ਤੋਂ ਸੇਵਾ ਇਕੱਠੀ ਕਰਕੇ ਪਿੰਡਾਂ ਵਾਲੀ ਸੇਵਾ ਥੋੜੀ ਬਹੁਤੀ ਕਰ ਰਹੇ ਨੇ, ਫੁਲਕਾ ਪਾਣੀ ਦੇ ਰਹੇ ਨੇ, ਜੋ ਵੀ ਦੇਣਾ ਇਹਨਾਂ ਖਾਣਾ ਪੀਣਾ ਥੋੜਾ ਬਹੁਤਾ ਭੇਜ ਰਹੇ ਨੇ ਬਾਕੀ ਚਾਰੇ ਵਾਸਤੇ ਸਾਡਾ ਕੁਝ ਵੀ ਨਹੀਂ ਜੀ ਮਿਲਿਆ ਇਸ ਪਿੰਡ ਨੂੰ ਸਰਕਾਰ ਵੱਲੋਂ, ਨਾ ਚਾਰਾ ਨਾ ਹੋਰ ਕੋਈ ਚਾਰਾ ਦੇ ਹੀ ਨਹੀਂ ਰਿਹਾ, ਕਿਉਂਕਿ ਇਹ
ਜੀ। ਮਤਲਬ ਇੱਥੋਂ ਤੱਕ ਕੋਈ ਪਹੁੰਚ ਨਹੀਂ ਕਰ ਪਾ ਰਿਹਾ ਤੁਹਾਡੇ ਤੱਕ?
ਹਾਂਜੀ, ਇਹ ਇਹਨਾਂ ਦਾ ਕੋਈ ਗਰੀਬ ਇਲਾਕਾ, ਇਹਨਾਂ ਦਾ ਕੋਈ ਆਪਣੀ ਜਾਇਦਾਦ ਜ਼ਿਆਦਾ ਨਹੀਂ ਹੈਗੀ, ਬਹੁਤ ਗਰੀਬ ਸਾਰੇ ਪਿੰਡ ਦੇ ਨੇ। ਕੁਝ ਘਰਾਂ ਦੀ ਹੈਗੀ ਜ਼ਮੀਨ ਜਿਹੜੇ ਹੈਗੇ ਨੇ, ਬਾਕੀ ਜ਼ਿਆਦਾਤਰ
ਕਾਫੀ ਮਾੜੇ ਹਾਲਾਤ ਨੇ ਇੱਥੋਂ ਦੇ ਪਿੰਡ ਵਾਲਿਆਂ ਦੇ, ਜੇ ਕਹਿ ਲਈਏ ਕਿ ਲੋਕ ਜਿਹੜੇ ਇੱਥੇ ਰਹਿੰਦੇ ਨੇ।
ਹਾਂਜੀ, ਹਾਲਤਾਂ ਤੇ ਇਹਨਾਂ ਦੀਆਂ ਬਹੁਤ ਵਿਗੜ ਚੁੱਕੀ ਹੈ ਕਿ ਇਹਨਾਂ ਦਾ ਆਪਣਾ ਗੁਜ਼ਾਰਾ ਕਰਨਾ ਬਹੁਤ ਔਖਾ ਜੀ, ਗੁਜ਼ਾਰਾ ਪੂਰੀ ਤਰ੍ਹਾਂ ਨਹੀਂ ਕਰ ਸਕਦੇ। 5 ਦਿਨ ਹੋ ਗਏ, ਕੋਈ ਨਾ ਮੰਤਰੀ ਪਹੁੰਚ ਰਿਹਾ ਜੀ, ਨਾ ਦੂਜਾ ਮੰਤਰੀ ਜਾ ਰਹੇ ਨੇ, ਰਮਦਾਸ ਰੋਡ ਤੇ ਜਾ ਰਹੇ ਨੇ, ਬਾਕੀ ਇਹ ਪਿੰਡ ਵਿੱਚ ਨਹੀਂ ਕੋਈ ਵੀ ਮੰਤਰੀ ਅਜੇ ਤੱਕ ਪਹੁੰਚਿਆ।
ਜੀ, ਮਤਲਬ ਇੱਥੋਂ ਤੱਕ ਨਾ ਕੋਈ ਮੰਤਰੀ ਪਹੁੰਚਿਆ, ਨਾ ਕੋਈ ਹੋਰ ਪਹੁੰਚਿਆ ਇੱਥੇ ਤੁਹਾਡੇ ਕੋਲ?
ਅੱਗੇ ਨਹੀਂ ਜੀ, ਨਹੀਂ, ਕੋਈ ਨਹੀਂ ਪਹੁੰਚਿਆ। ਜੇ ਪਹੁੰਚਿਆ ਤਾਂ ਬਹੁਤ ਉਹਨਾਂ ਦਾ ਧੰਨਵਾਦ, ਜਿਹੜੇ ਗਰੀਬ ਜਨਤਾ ਉਹਨਾਂ ਨੂੰ ਕੋਈ ਸਹੂਲਤ ਮਿਲ ਸਕੇ ਜੀ।
ਤਾਂ ਇਹ ਦੇਖ ਸਕਦੇ ਹੋ ਕਿ ਮਹਿਲਾਵਾਂ ਵੀ ਇੱਥੇ ਮੌਜੂਦ ਹੈਗੀਆਂ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਾਫੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਬਣੇ ਹੋਏ ਨੇ। ਤਾਂ ਤੁਹਾਡੇ ਨਾਲ ਪਿੰਡ-ਪਿੰਡ ਪਹੁੰਚ ਕੇ ਜਿਹੜੀ ਆ ਕਵਰੇਜ ਸਾਂਝੀ ਕਰ ਰਹੇ ਹਾਂ ਕਿ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਜੋ ਪੰਜਾਬ ਵਾਸੀ ਹੈਗੇ ਨੇ, ਹੜ੍ਹ ਦੀ ਮਾਰ ਇੰਨੀ ਕੁ ਪਈ ਹੈ ਕਿ ਉਸ ਤੋਂ ਬਾਅਦ ਰਹਿਣਾ ਔਖਾ ਹੋਇਆ। ਤਾਂ ਸਾਡੇ ਨਾਲ ਮਹਿਲਾਵਾਂ ਵੀ ਮੌਜੂਦ ਨੇ ਇੱਥੇ ਪਿੰਡ ਤੋਂ। ਤਾਂ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਤੁਹਾਨੂੰ?
ਬੜੀ ਮੁਸ਼ਕਲ ਹੈ ਪਾਣੀ 'ਚ, ਬਹੁਤ ਜ਼ਿਆਦੀ। ਡੰਗਰਾਂ ਲਈ ਨਹੀਂ ਕੋਈ ਆਉਣ ਦੀ ਚੀਜ਼ ਖਾਣ ਵਾਸਤੇ, ਡੰਗਰ ਭੁੱਖੇ ਨੇ, ਕੋਈ ਚਾਰਾ ਨਹੀਂ, ਕੋਈ ਫੀਡ ਨਹੀਂ, ਕੁਛ ਨਹੀਂ। ਹਾਂ,
ਲੇਕਿਨ ਸਰਕਾਰ ਕਹਿੰਦੀ ਸੀਗੀ ਕਿ ਅਸੀਂ ਪਹੁੰਚ ਰਹੇ ਹਾਂ, ਪਹੁੰਚ ਕਰ ਰਹੇ ਹਾਂ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਬੰਦੇ ਜੇ ਕਹਿ ਲਈਏ ਕਿ ਲੀਡਰ ਹੈਗੇ ਨੇ, ਉਹ ਕਹਿੰਦੇ ਕਿ ਅਸੀਂ ਪਹੁੰਚ ਕਰ, ਤੁਹਾਡੇ ਕੋਲ ਪਹੁੰਚਿਆ
ਇੱਕ ਕੱਲ ਕਿਹੜਾ ਆਇਆ ਸੀ ਉਹ ਜਿਹੜਾ ਆਪਣਾ ਗਾਉਣ ਵਾਲਾ
ਜੀ? ਮਤਲਬ ਸਿੰਗਰ ਆ ਰਹੇ
ਸਿੰਗਰ ਆ ਰਹੇ ਨੇ, ਸਿੰਗਰ ਕੱਲ ਦੇ ਕੇ ਗਏ ਨੇ ਸਮਾਨ। ਹਾਂ, ਜੋਲਡਨ ਸੰਧੂ ਜਿਹੜਾ ਉਹ ਆਇਆ ਸੀਗਾ।
ਅੱਛਾ, ਤੇ ਉਸ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਆਇਆ?
ਹਾਂ, ਨਹੀਂ, ਹੋਰ ਬਾਬੇ ਆਉਂਦੇ ਜਾਂ ਲੰਗਰ ਲੰਗਰ ਲੈ ਕੇ, ਨਹੀਂ ਸਰਕਾਰੀ ਨਹੀਂ ਕੋਈ ਵੀ ਆਇਆ ਹੈ।
ਸਰਕਾਰੀ ਬੰਦਾ ਕੋਈ ਨਹੀਂ ਆਇਆ? ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ? ਛੋਟੇ-ਛੋਟੇ ਬੱਚੇ ਆਪਾਂ ਦੇਖ ਰਹੇ ਹਾਂ ਨਾਲ ਤੁਹਾਡੇ ਕੋਲ ਇੱਥੇ ਹੈਗੇ ਨੇ
ਬਹੁਤ ਜ਼ਿਆਦੇ ਆਵੇ ਪੈਰ ਗਲੇ ਮਾੜਾ ਹਾਲ, ਇੱਥੇ ਕੋਈ ਦਵਾਈ ਦੂਈ ਨਹੀਂ, ਕੁਛ ਨਹੀਂ ਲੈ ਕੇ ਆ ਰਹੇ।
ਜੀ।
ਹਾਂ,
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ ਤੇ ਇਸ ਤਰ੍ਹਾਂ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਜਿਹੜੀ ਜੀ ਇਹ ਪਿੰਡਾਂ ਵਾਲੇ ਨੇ
ਕਿਹੜੇ ਪਿੰਡ ਤੋਂ? ਇਹ ਪਿੰਡ ਡੱਲੇ ਤੋਂ ਜੀ, ਪਿੰਡ ਡੱਲੇ ਤੋਂ ਤੂੜੀ ਲੈ ਕੇ ਜੋ ਆਏ ਨੇ, ਇਹ ਸੇਵਾ ਕਰੇ ਵੀ ਪਸ਼ੂਆਂ ਵਾਸਤੇ।
ਜੀ।
ਇਹ ਸਾਡੇ ਡੱਲੇ ਤੋਂ ਇੱਕ ਟਰਾਲੀ ਆਈ ਸੀ 3-4 ਦਿਨ ਦੇ ਵਿੱਚ, ਇਹ ਜੋ ਟਰਾਲੀ ਹੈ ਜੀ।
ਜੀ, ਮਤਲਬ ਇਹੀ ਟਰਾਲੀ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਹੈ ਜ਼ਿਆਦਾਤਰ।
ਹੁੰਦੀ ਸੇਵਾ, ਇਹਦੇ ਬਾਰੇ ਕੋਈ ਜਾਣਕਾਰੀ ਜ਼ਿਆਦਾ, ਕਈ ਇਹ ਪੂਰੀ ਪੂਰੀ ਟਰਾਲੀ ਆਪਣੇ ਘਰਾਂ ਵਿੱਚ ਪੂਰੀ ਲਾ ਦਿੰਦੇ ਨੇ ਤੇ ਕਈਆਂ ਦਾ ਆਹ ਸੇਵਾ ਥੋੜ੍ਹੀ ਥੋੜ੍ਹੀ ਵੰਡਦੇ ਤੇ ਬਹੁਤ ਵਧੀਆ ਗੱਲ ਹੈ, ਸਾਰਿਆਂ ਨੂੰ ਵੰਡ ਕੇ ਸਭ ਕੁਝ ਮਿਲਣਾ ਚਾਹੀਦਾ ਜੀ।
ਤਾਂ ਕਾਫੀ ਜ਼ਿਆਦਾ ਪ੍ਰਭਾਵਿਤ ਜਿਹੜਾ ਇਲਾਕਾ ਹੋਇਆ, ਕਾਫੀ ਜ਼ਿਆਦਾ ਮਾੜੇ ਹਾਲ ਹੈ ਜੀ ਤੁਹਾਡੇ ਇਲਾਕੇ।
ਬਹੁਤ ਜ਼ਿਆਦੇ ਮਾੜੇ ਹਾਲ ਨੇ, ਆਵੇ ਪਾਣੀ ਪਾਣੀ ਸਾਰੇ ਪਾਸੇ।
ਨੁਕਸਾਨ ਕਿੰਨਾ ਕੁ ਹੋ ਗਿਆ?
ਸਾਡੇ ਤੇ ਝੋਨੇ ਝਾਨੇ ਸਭ ਮਾਰੇ ਗਏ ਨੇ ਜਿਹੜੇ ਹੈਗੇ ਹਨ। ਹਾਂ,
ਝੋਨੇ ਸਾਡਾ ਚਾਰਾ ਵੀ ਮਾਰੇ।
ਚਾਰਾ ਵੀ ਮਾਰਿਆ ਗਿਆ, ਝੋਨੇ ਮਾਰੇ ਗਏ, ਪੱਠੇ ਵੀ ਡੰਗਰਾਂ ਲਈ ਮਾਰੇ ਗਏ,
ਮਤਲਬ ਕੁਝ ਵੀ ਨਹੀਂ ਬਚਿਆ ਤੁਹਾਡੇ ਜੀ ਇੱਥੇ।
ਕੱਖ ਨਹੀਂ ਬਚਿਆ ਇੱਥੇ।
ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਜਿਹੜੇ ਆ ਇਸ ਪਿੰਡ ਦੇ ਵਿੱਚ ਹੈਗੇ ਨੇ। ਜਿੱਦਾਂ ਕਿ ਦੱਸਿਆ ਜਾ ਰਿਹਾ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਫਸਲ ਨਹੀਂ ਬਚੀ, ਨਾ ਹੀ ਦੱਸ ਦਈਏ ਕਿ ਜੋ ਇਸ ਇਲਾਕੇ ਦੇ ਵਿੱਚ ਕੋਈ ਸਰਕਾਰੀ ਕੋਈ ਅਧਿਕਾਰੀ ਕਹਿ ਲਈਏ, ਕੋਈ ਵੀ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਤਾਂ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ, ਹਾਲਾਤ ਸਾਂਝੇ ਕਰ ਰਹੇ ਹਾਂ, ਕੱਲੇ ਕੱਲੇ ਪਿੰਡ ਦੇ ਹਾਲਾਤ ਸਾਂਝੇ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ, ਕੱਲੇ ਕੱਲੇ ਪਿੰਡ ਦੀ ਅਪਡੇਟ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਤਾਂ ਇਸੇ ਤਰ੍ਹਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੇ ਹਾਲਾਤ ਜਿਹੜੇ ਜ਼ਿਆਦਾਤਰ ਜਿਹੜੇ ਮਾੜੇ ਹੋਏ ਨੇ। ਤਾਂ ਉੱਥੇ ਹੀ ਇਹ ਦੇਖ ਸਕਦੇ ਹੋ ਕਿ ਕੁਝ ਨੌਜਵਾਨ ਜਿਹੜੇ ਨੇ ਉੱਥੇ ਸੇਵਾ ਵੀ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਤੁਹਾਡੇ ਨਾਲ ਇਹ ਜਿਹੜੀ ਤਸਵੀਰ ਸਾਂਝੀ ਕੀਤੀ ਆ, ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ, ਕੱਲੇ ਕੱਲੇ ਪਿੰਡ ਦੀ ਤਸਵੀਰ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਲਖੀ ਸੁਨਕ, ਜਗਬਾਣੀ ਟੀਵੀ, ajnala.